ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੁਧਿਆਣਾ ਹੈਡਲੂਮ Sunny di hatti ਅੱਡਾ ਜੋਧਾ। ਸਾਡੀ ਸ਼ਾਲ ਸੂਟਾਂ ਦੀ ਵੀਡੀਓ ਨੂੰ ਤੁਸੀਂ ਬਹੁਤ ਅੱਛਾ ਰਿਸਪੌਂਸ ਦਿੱਤਾ ਹੈ, ਫੁੱਲ ਸੇਲ ਦਿੱਤੀ ਹੈ। ਦੁਬਾਰਾ ਹੁਣ ਨਵਾਂ ਰੀਸਟਾਕ ਕਰਤੇ ਨੇ ਨਵੇਂ ਡਿਜ਼ਾਈਨ, ਜਿਹੜੇ ਕਿ ਮਾਰਕੀਟ ਦੇ ਵਿੱਚ 1050 ਰੁਪਏ ਸੇਲ ਹੋ ਰਹੇ ਨੇ। ਹੁਣ ਅਸੀਂ ਉਹ ਡਿਜ਼ਾਈਨ ਵੀ ਸਾਰੇ ਇੱਕ ਰੇਟ ਕਰਤਾ ਜੀ 650 ਰੁਪਏ। 650 ਵਾਲੇ ਡਿਜ਼ਾਈਨ ਦਿਖਾਏ ਜਾਣਗੇ। ਸਾਰੇ ਡਿਜ਼ਾਈਨ ਇਹ ਹੈਗੇ 650 ਰੁਪਏ। ਇਹਦੇ ਵਿੱਚ ਮਿਲਣਗੇ ਤੁਹਾਨੂੰ ਪੰਜ ਕਲਰ, ਕੋਈ ਸਿੰਗਲ ਸੂਟ ਨਹੀਂ, ਸਾਰੇ ਕਲਰ ਡਿਜ਼ਾਈਨ ਹੈ। ਲਿਆ ਕਾਕਾ, ਕਲਰ ਦਿਖਾ ਦੇ ਪੁੱਤ। ਡਿਜ਼ਾਈਨ ਦੇਖੋ, ਬਹੁਤ ਹੀ ਲੇਟੈਸਟ ਡਿਜ਼ਾਈਨ ਹੈ। ਇਹਦੇ ਵਿੱਚ ਇੱਕ ਕਲਰ ਮਿਲੇਗਾ ਫਾਲਸਾ colour, bottle green colour, blue colour, coffee colour ਤੇ dark coffee colour. Mouse colour tone ਬਹੁਤ ਅੱਛੀ ਹੈ। ਸਾਰੇ ਬ੍ਰਾਂਡਡ ਘਰਾਂ ਦੇ ਮਾਲ ਨੇ। ਰੇਟ ਦਿੱਤਾ ਮਾਰਕੀਟ ਨੇ, ਇੱਕੋ ਰੇਟ ਕਰਤਾ ਹੈ, ਸਿਰਫ ਸਾਲ ਦੀ ਲਾਸਟ ਸੇਲ ਲਈ, ਸਾਲ ਦੀ ਲਾਸਟ ਸੇਲ 10 ਦਿਨਾਂ ਲਈ, 31 ਦਸੰਬਰ ਤੱਕ ਅਸੀਂ ਸੇਲ ਦੇਣੀ ਹੈ। ਰੇਟ ਦੇਣਾ 650 ਰੁਪਏ। 650 ਵਾਲੇ ਡਿਜ਼ਾਈਨ ਦਿਖਾਏ ਜਾਣਗੇ। 650 ਦੇ ਵਿੱਚ ਸਾਡੇ ਕੋਲ ਬਹੁਤ ਅੱਛੀ ਡਿਜ਼ਾਈਨਿੰਗ ਹੈ। ਇਸ ਤੋਂ ਬਾਅਦ ਲੈ ਵੀ ਕਾਕਾ, ਦੂਸਰਾ ਡਿਜ਼ਾਈਨ ਲਿਆ ਦਿਖਾ। ਇਹਨੂੰ ਚੱਕੋ ਸਾਈਡ ਦੇ। ਦੂਸਰਾ ਡਿਜ਼ਾਈਨ ਆਊਗਾ 650 ਰੁਪਏ ਦੇ ਵਿੱਚ ਸਕਿਨ ਵਾਲਾ। ਔਰ ਸਕਿਨ ਡਿਜ਼ਾਈਨ ਦਿਖਾਓ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਇਹ ਵੀ ਰੀਸਟਾਕ ਕਰਤਾ ਜੀ। ਸਾਰੇ ਡਿਜ਼ਾਈਨ ਦੁਬਾਰਾ ਗਾਹਕਾਂ ਦੀ ਡਿਮਾਂਡ ਤੇ ਰੀਸਟਾਕ ਕੀਤੇ ਆ। ਬਹੁਤ ਹੀ ਪਿਆਰੇ ਡਿਜ਼ਾਈਨ ਨੇ। ਮਾਰਕੀਟ ਦੇ ਵਿੱਚ ਕੋਈ 950, 1050 ਇਦਾਂ ਸੇਲ ਹੋ ਰਹੇ ਆ। ਇੱਕੋ ਰੇਟ 31 ਦਸੰਬਰ ਤੱਕ, ਇੱਕੋ ਰੇਟ 650 ਰੁਪਏ। ਪਿਓਰ ਪਸ਼ਮੀਨਾ, ਕੋਈ ਕੱਟ ਕਪੜਾ ਨਹੀਂ। 2.5 ਮੀਟਰ ਸ਼ਰਟ, 2.5 ਮੀਟਰ ਸਲਵਾਰ, 2.5 ਮੀਟਰ ਸ਼ਾਲ। ਪਸ਼ਮੀਨਾ ਦਾ ਹੀ ਸ਼ਾਲ ਹੈ ਜੀ। ਬਹੁਤ ਅੱਛਾ ਰਿਸਪੌਂਸ ਹੈ। ਆਂਟੀਆਂ ਦੀ ਡਿਮਾਂਡ ਤੇ ਦੁਬਾਰਾ ਰੀਸਟਾਕ ਕੀਤਾ ਹੈ। ਇਹਦੇ ਵਿੱਚ ਸਕਿਨ ਦੇ ਆਣਗੇ ਡਿਜ਼ਾਈਨ, ਸਾਰੇ ਡਿਜ਼ਾਈਨ ਸਕਿਨ ਦੇ। ਇਸ ਤੋਂ ਬਾਅਦ ਇਹਦੇ ਵਿੱਚ ਇੱਕ ਕਰੀਮ ਡਿਜ਼ਾਈਨ ਵੀ ਹੈ। ਕਰੀਮ ਡਿਜ਼ਾਈਨ ਦਿਖਾਓ ਕਾਕਾ। ਕਰੀਮ ਡਿਜ਼ਾਈਨ ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਇਹ ਵੀ ਰੀਸਟਾਕ ਕਰਤਾ ਹੈ। ਕਰੀਮ ਸਪੈਸ਼ਲ ਗਾਹਕਾਂ ਦੀ ਡਿਮਾਂਡ ਦੇ ਉੱਤੇ ਕਰੀਮ। ਸਾਰੇ ਬ੍ਰਾਂਡਡ ਘਰਾਂ ਦੇ ਮਾਲ ਨੇ, ਕੋਈ ਦੇਸੀ ਨਹੀਂ। ਮਾਰਕੀਟ ਦਾ ਪ੍ਰਾਈਸ ਹੈਗਾ 1050। ਆਉਣਾ ਕਿੱਥੇ? ਲੁਧਿਆਣਾ ਹੈਂਡਲੂਮ Sunny di hatti ਅੱਡਾ ਜੋਧਾ। ਹੁਣ ਰੇਟ ਦੇਵਾਂਗੇ 650, 650 ਰੁਪਏ। ਸਕਰੀਨਸ਼ਾਟ ਲੈ ਲਓ ਜੀ, ਸਾਰੇ ਡਿਜ਼ਾਈਨ 650 ਰੁਪਏ ਵਾਲੇ। ਕਰੀਮ ਸੋਲੋ ਦੇ ਵਿੱਚ ਇੱਕ ਡਿਜ਼ਾਈਨ ਆ ਲਓ, ਦੂਸਰਾ ਡਿਜ਼ਾਈਨ। ਸਾਰੇ ਬ੍ਰਾਂਡਡ ਘਰਾਂ ਦੇ, ਕੋਈ ਦੇਸੀ ਨਹੀਂ, ਸਭ ਵਧੀਆ ਕੰਪਨੀਆਂ ਦੇ, ਜਿਹੜੇ ਕਿ 1050 ਤੋਂ 950 ਰੁਪਏ ਵਿਕੇ ਨੇ। ਹੁਣ ਰੇਟ ਦੇਤਾ 650। 650 ਵਾਲੀ ਵੀਡੀਓ ਸਾਡੀ ਬਹੁਤ ਅੱਛਾ ਰਿਸਪੌਂਸ ਹੈ। ਸ਼ਾਪ ਤੇ ਵਿਜ਼ਿਟ ਕਰੋ ਜੀ, ਵੈਰਾਈਟੀ ਬਹੁਤ ਅੱਛੀ ਹੈ। 650 ਦੇ ਵਿੱਚ ਹੁਣ ਇੱਕ ਡਾਰਕ ਡਿਜ਼ਾਈਨ ਦਿਖਾਏ ਜਾਣਗੇ, ਇਹ ਵੀ 650 ਰੁਪਏ ਕਰਤੇ ਆ। ਡਾਰਕ ਡਿਜ਼ਾਈਨ ਦਿਖਾਓ। ਹਾਂਜੀ, ਵਧੀਆ ਕੰਪਨੀਆਂ ਦੇ ਨੇ, ਕੋਈ ਦੇਸੀ ਨਹੀਂ, ਸਾਰੇ ਬ੍ਰਾਂਡਡ ਘਰਾਂ ਦੇ ਮਾਲ ਨੇ। ਇੱਕੋ ਰੇਟ ਕਰਤਾ ਜੀ 650। ਕੋਈ ਵਧੀਆ ਹੈ, ਪੂਰਾ ਹੈ ਸਟੱਫ ਦੇਖੋ, ਹਰ ਡਿਜ਼ਾਈਨ ਹੀ ਦਿਖਾ ਕਾਕਾ, ਬਹੁਤ ਪਿਆਰੀ ਡਿਜੀਟਲ ਡਿਜ਼ਾਈਨ। ਮਾਰਕੀਟ ਦਾ ਪ੍ਰਾਈਸ ਹੈਗਾ 1050, ਅਸੀਂ ਦੇਣਾ ਤੁਹਾਨੂੰ 650। 650 ਵਾਲੀ ਵੀਡੀਓ ਸਾਡੀ ਫੁੱਲ ਰਿਸਪੌਂਸ ਹੈ ਜੀ, ਬਹੁਤ ਅੱਛਾ ਰਿਸਪੌਂਸ ਹੈ। ਡਿਜ਼ਾਈਨ ਹੈਗੇ 40 ਤੋਂ 50 ਡਿਜ਼ਾਈਨ ਕਰਤੇ ਹੈ, ਬਹੁਤ ਅੱਛੇ ਡਿਜ਼ਾਈਨ ਨੇ। ਰੇਟ ਦੇਵਾਂਗੇ 650। ਸ਼ਾਪ ਤੇ ਵਿਜ਼ਿਟ ਕਰੋ ਜੀ। ਹਾਂਜੀ, ਇਹਦੇ ਵਿੱਚ ਦੇਖੋ ਇੱਕ ਬਰਾਊਨ ਕਲਰ ਹੈ। ਆ ਲਓ, ਬਹੁਤ ਪਿਆਰੇ ਕਲਰ ਨੇ। ਆ ਦੇਖੋ, ਫਾਲਸਾ ਕਲਰ ਹੈ। ਕਲਰ ਇਹਦੇ ਵਿੱਚ ਇੱਕ ਮੈਰੂਨ ਕਲਰ ਹੈ। ਵੈਡਿੰਗ ਚਾਰਟ ਵੀ ਹੈ, ਜਿਹੜਾ ਮਰਜ਼ੀ ਵੇਅਰ ਕਰੇ ਜਿੱਦਾਂ ਮਰਜ਼ੀ। ਰੋਜ਼ ਵੀਡੀਓ ਲੈ ਕੇ ਆਉਂਦੇ ਆ 650 ਰੁਪਏ ਦੇ ਵਿੱਚ। ਇੱਕ ਹੁਣ ਤੁਹਾਨੂੰ ਕਰੀਮ ਡਿਜ਼ਾਈਨ ਦਿਖਾਇਆ ਜਾਊਗਾ। ਆ ਦੇਖੋ, 650 ਦੇ ਵਿੱਚ ਬਹੁਤ ਪਿਆਰਾ ਡਿਜ਼ਾਈਨ ਹੈ। ਆ ਲਓ, ਬਹੁਤ ਹੀ ਪਿਆਰਾ ਡਿਜ਼ਾਈਨ ਹੈ।
ਪਿਓਰ ਪਸ਼ਮੀਨਾ ਲਾਤੀ ਹੈ, ਪਿਓਰ ਪਸ਼ਮੀਨਾ। ਡਿਜ਼ਾਈਨ ਹੈਗੇ ਲੇਟੈਸਟ। ਸਾਰਾ ਮਾਲ ਰੀਸਟਾਕ ਕੀਤਾ ਜੀ, ਇੱਕ ਵਾਰ ਪੂਰਾ ਫਿਨਿਸ਼ ਹੋ ਗਿਆ ਸੀ। 1000 ਸੂਟ ਮਿਲਿਆ, 1000 ਸੂਟ। ਸ਼ਾਪ ਤੇ ਵਿਜ਼ਿਟ ਕਰ ਲਓ। 1000 ਸੂਟਾਂ ਦੀ ਸੇਲ ਹੈ 10 ਦਿਨ ਲਈ, 31 ਦਸੰਬਰ ਤੱਕ ਲਾਵਾਂਗੇ। ਸਾਰੇ ਡਿਜ਼ਾਈਨ ਬਿਲਕੁਲ ਲੇਟੈਸਟ। ਕਲਰ ਵੀ ਇਹਦੇ ਵਿੱਚ ਆ ਦੇਖੋ, ਪਿਸਤਾ colour, light green colour, mouse colour। Rate ਦੇਣਾ 650 ਰੁਪਏ। ਜਦੋਂ ਮਰਜ਼ੀ ਆਓ, ਤੁਹਾਡੀ ਆਪਣੀ ਸ਼ਾਪ ਹੈ। ਬਾਕੀ ਹੋਰ ਵੀ ਵਧੀਆ ਵੈਰਾਈਟੀ ਵੀ ਆ ਚੁੱਕੀ ਹੈ। ਸਮਰ ਦੇ ਕਰਕੇ ਸਪੈਸ਼ਲ ਆਫਰ ਹੈ ਭੈਣਾਂ ਦੀ ਡਿਮਾਂਡ ਤੇ। ਬਹੁਤ ਵਧੀਆ ਬੇਸ 650 ਦੇ ਵਿੱਚ 20 ਤੋਂ 25 ਡਿਜ਼ਾਈਨ ਲੈ ਕੇ ਆ ਚੁੱਕੇ ਆ। 1000 ਪੀਸ ਮਿਲਿਆ, ਕਿਸੇ ਦੇ 40 ਪੀਸ ਨੇ, ਕਿਸੇ ਦੇ 30 ਪੀਸ ਨੇ, ਕਿਸੇ ਦੇ 20 ਪੀਸ ਨੇ। 1000 ਪੀਸ ਹੈ, ਸ਼ਾਪ ਤੇ ਵਿਜ਼ਿਟ ਕਰ ਲਓ। ਡਿਜ਼ਾਈਨਿੰਗ ਹੋਊਗੀ ਸਾਰੀ ਲੇਟੈਸਟ, ਕੋਈ ਸਾਰੇ ਸੈੱਟ ਵਾਈਜ਼ ਮਾਲ ਹੈ, ਚਾਰ ਤੋਂ ਪੰਜ ਕਲਰ ਨੇ ਵਧੀਆ ਕੰਪਨੀਆਂ ਦੇ। ਆ ਦੇਖੋ, ਬਹੁਤ ਪਿਆਰਾ ਡਿਜ਼ਾਈਨ ਹੈ, ਬਾਜੂ ਪ੍ਰਿੰਟ ਹੈ, ਪਲੇਨ ਬਾਟਮ ਹੈ, 5 ਮੀਟਰ ਪੂਰੀ ਕੱਟ ਹੈ। ਸ਼ਾਪ ਤੇ ਵਿਜ਼ਿਟ ਕਰ ਲਓ, ਲੁਧਿਆਣਾ ਹੈਂਡਲੂਮ, ਸੰਨੀ ਦੀ ਹੱਟੀ, ਅੱਡਾ ਜੋਧਾਂ ਤੇ। ਬਹੁਤ ਹੀ ਪਿਆਰੇ ਡਿਜ਼ਾਈਨ ਨੇ। ਹੁਣ ਸਾਰੇ ਵੀਡੀਓ ਲੰਬੀ ਕਰਕੇ ਇਸ ਲਈ ਸਾਰੇ ਡਿਜ਼ਾਈਨ ਨਹੀਂ ਦਿਖਾਏ ਜਾਂਦੇ। ਜ਼ਿਆਦਾ ਵੈਰਾਈਟੀ ਦੇਖਣ ਲਈ ਸ਼ਾਪ ਤੇ ਵਿਜ਼ਿਟ ਕਰ ਲਓ। ਆ ਦੇਖੋ, ਆ ਡਿਜ਼ਾਈਨ ਬਹੁਤ ਪਿਆਰਾ ਸੋਲੋ ਡਿਜ਼ਾਈਨ ਹੈ। ਦੇਖੋ, ਬਹੁਤ ਹੀ ਪਿਆਰੇ ਡਿਜ਼ਾਈਨ ਨੇ। ਬਾਕੀ ਕਾਕਾ ਨਿਗਾਹ ਮਰਾ ਦੇ ਮਗਰ, ਡਿਜ਼ਾਈਨ ਤੇਰੇ ਬਹੁਤ ਪਏ ਨੇ। ਆ ਦੇਖੋ, ਫੁੱਲ ਵੈਰਾਈਟੀ ਆ ਚੁੱਕੀ ਹੈ। ਸਾਰੇ ਬ੍ਰਾਂਡਡ ਘਰਾਂ ਦੇ ਨੇ, ਕੋਈ ਵੀ ਦੇਸੀ ਮਾਲ ਨਹੀਂ, ਸਭ ਬ੍ਰਾਂਡਡ ਘਰਾਂ ਦੇ। ਸ਼ੰਕਰ, ਪ੍ਰਗਤੀ, ਬੀਲਮ, ਸਾਰੇ। ਆ ਦੇਖੋ, ਰਾਜਾ ਰਾਣੀ ਵੀ ਰੀਸਟਾਕ ਕਰਤਾ ਹੈ। ਸ਼ਾਪ ਤੇ ਵਿਜ਼ਿਟ ਕਰ ਲਓ, ਬਹੁਤ ਪਿਆਰੇ ਡਿਜ਼ਾਈਨ ਨੇ, ਵਧੀਆ ਬ੍ਰਾਂਡਡ ਘਰਾਂ ਦੇ। ਆ ਲਓ, ਭੈਣਾਂ ਦੀ ਡਿਮਾਂਡ ਤੇ ਸਪੈਸ਼ਲ ਮਾਊਸ ਕਲਰ ਦੇ ਵਿੱਚ ਡਿਜ਼ਾਈਨ ਦੇਖੋ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਸ਼ਾਪ ਤੇ ਵਿਜ਼ਿਟ ਕਰੋ ਜੀ, ਲੁਧਿਆਣਾ ਹੈਂਡਲੂਮ, ਸੰਨੀ ਦੀ ਹੱਟੀ, ਅੱਡਾ ਜੋਧਾ। 10 ਦਿਨ ਦਾ ਸੇਲ ਮੇਲਾ ਹੈ 31 ਦਸੰਬਰ ਤੱਕ। ਸਾਲ ਦੀ ਲਾਸਟ ਸੇਲ ਕਰਕੇ ਗਾਹਕਾਂ ਦਾ ਫਾਇਦਾ ਹੀ ਕਰਨਾ। ਬਹੁਤ ਪਿਆਰੇ ਡਿਜ਼ਾਈਨ ਨੇ, ਛੇਤੀ ਤੋਂ ਛੇਤੀ ਸ਼ਾਪ ਤੇ ਵਿਜ਼ਿਟ ਕਰ ਲਓ। ਆ ਲਓ, ਆ ਵੀ ਵਿੱਚੇ ਹੀ ਬਹੁਤ ਹੀ ਪਿਆਰਾ ਪਿਓਰ ਰਾਜਾ ਰਾਣੀ। ਪਹਿਲਾਂ ਆਲ ਓਵਰ ਪ੍ਰਿੰਟ ਆਈ, ਫਿਰ ਬੈਕ ਪ੍ਰਿੰਟ ਆਈ, ਹੁਣ ਦੇਖੋ ਘੇਰੇ ਦੇ ਉੱਤੇ ਰਾਜਾ ਰਾਣੀ ਦਾ ਪ੍ਰਿੰਟ ਹੈ, ਨਾਲ ਗਲੇ ਨੈਕ ਪ੍ਰਿੰਟ ਹੈ, ਨਾਲ ਪ੍ਰਿੰਟ ਸ਼ਾਲ ਹੈ। ਸਾਰਾ ਇੱਕੋ ਰੇਟ ਕਰਤੇ ਹੈ 31 ਦਸੰਬਰ ਤੱਕ 650 ਰੁਪਏ, 650। ਸ਼ਾਪ ਤੇ ਵਿਜ਼ਿਟ ਕਰੋ ਜੀ। Thank you ਜੀ।